ਪੰਜਾਬ ਅੰਦਰ ਆਏ ਦਿਨ ਧੱਕੇਸ਼ਾਹੀ ਦੇ ਮਾਮਲੇ ਵੱਧਦੇ ਜਾ ਰਹੇ ਨੇ। ਇਸੇ ਤਰ੍ਹਾਂ ਦਾ ਮਾਮਲਾ ਪਿੰਡ ਭੰਮਾ ਹਾਜੀ ਸਾਵਨ ਵਾਲੇ ਝੁੱਗੇ ਵਿੱਚ ਦੇਖਣ ਨੂੰ ਮਿਲਿਆ। ਮਿਲੀ ਜਾਣਕਾਰੀ ਮੁਤਾਬਕ ਪੀੜਿਤ ਲੜਕੀ ਦੇ ਪਿਤਾ ਜੋਗਿੰਦਰ ਸਿੰਘ ਨੇ ਦੋਸ਼ ਲਾਉਂਦੇ ਹੋਏ ਕਿਹਾ ਹੈ ਕਿ ਉਹਨਾਂ ਨੇ ਰਾਮ ਸਿੰਘ ਤੋਂ ਤਿੰਨ ਕਨਾਲ ਜ਼ਮੀਨ ਗਹਿਣੇ ਲਈ ਹੋਈ ਸੀ, ਜਿਸ ਵਿੱਚ ਉਹਨਾਂ ਨੇ ਪੱਠੇ ਬੀਜੇ ਹੋਏ ਸੀ। ਉਹਨਾਂ ਕਿਹਾ ਕਿ ਉਹਨਾਂ ਦੀ ਵੱਡੀ ਲੜਕੀ ਜ਼ਮੀਨ ਵਿੱਚੋਂ ਪੱਠੇ ਲੈਣ ਲਈ ਗਈ ਸੀ, ਜਿਸ ਨਾਲ ਉਹਨਾਂ ਦੇ ਲੜਕੇ ਨੇ ਜ਼ਬਰਦਸਤੀ ਕੀਤੀ, ਜਿਸ ਤੇ ਲੜਕੀ ਵੱਲੋਂ ਰੌਲਾ ਰੱਪਾ ਪਾਇਆ ਗਿਆ ਤੇ ਆਸ-ਪਾਸ ਦੇ ਲੋਕ ਅਤੇ ਉਹਨਾਂ ਦਾ ਪਰਿਵਾਰ ਜੋ ਕਿ ਮਿਰਚਾਂ ਤੋੜ ਰਿਹਾ ਸੀ ਭੱਜ ਕੇ ਆ ਗਏ ਤੇ ਦੇਖਿਆ ਦੋਸ਼ੀ ਆਪਣੇ ਘਰਾਂ ਤੋਂ ਦੌੜ ਗਏ। ਉਹਨਾਂ ਦੋਸ਼ ਲਾਉਂਦੇ ਹੋਏ ਕਿਹਾ ਹੈ ਕਿ ਉਹਨਾਂ ਦੇ ਕੇਸ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ, ਸਗੋਂ ਉਲਟਾ ਉਹਨਾਂ ਤੇ ਮਾਰਕੁੱਟ ਕਰਨ ਦਾ ਝੂਠਾ ਪਰਚਾ ਦਰਜ ਕਰਵਾਇਆ ਗਿਆ। ਉਹਨਾਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿਲਾਇਆ ਜਾਏ। ਉਹਨਾਂ ਕਿਹਾ ਹੈ ਕਿ ਥਾਣਾ ਮਮਦੋਟ ਦੀ ਪੁਲਿਸ ਉਹਨਾਂ ਨੂੰ ਦਬਾ ਰਹੀ ਹੈ। ਜਦ ਇਸ ਮਾਮਲੇ ਸੰਬੰਧੀ ਏਐਸਆਈ ਰਾਮ ਪ੍ਰਕਾਸ਼ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜ਼ਮੀਨ ਦੇ ਝਗੜੇ ਨੂੰ ਲੈ ਕੇ ਲੜਾਈ ਹੋਈ ਸੀ, ਜਿਸ ਤੇ ਮੁੱਦਈ ਰਾਮ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਜੋਗਿੰਦਰ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਜਦੋਂ ਉਹਨਾਂ ਨੂੰ ਲੜਕੀ ਨਾਲ ਹੋਈ ਜ਼ਬਰਦਸਤੀ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਜੋਗਿੰਦਰ ਸਿੰਘ ਦੀ ਲੜਕੀ ਨੇ ਆਪਣੇ ਨਾਲ ਕੁੱਟਮਾਰ ਕਰਨ ਅਤੇ ਕੱਪੜੇ ਪਾੜਨ ਦਾ ਜ਼ਿਕਰ ਕੀਤਾ ਹੈ।
ਮੈਂ ਪਿੰਡ ਸਾਵਣ ਵਾਲਾ ਝੁੱਗਿਆਂ ਦੀ ਰਹਿਣ ਵਾਲੀ ਹਾਂ। ਜਿਸ ਪੈਲੀ ਅਸੀਂ ਜੰਗੀਰ ਸਿੰਘ ਕੋਲ ਲਈ ਹੋਈ ਸੀ ਗਹਿਣੇ, ਜਿਸ ਵਿੱਚ ਅਸੀਂ ਪੱਠੇ ਬੀਜੇ ਹੋਏ ਸੀ। ਪੱਠੇ ਮੈਂ ਰੋਜ਼ ਵੱਢਣ ਜਾਂਦੀ ਸੀ, ਜਿਸ ਵਿੱਚ ਉਹਦਾ ਲੜਕਾ ਰਾਮ ਸਿੰਘ ਮੇਰੇ 'ਤੇ ਬੁਰੀ ਨਜ਼ਰ ਰੱਖਦਾ ਸੀ। ਉਸਨੇ ਇੱਕ ਦਿਨ ਮੌਕਾ ਦੇਖਦਿਆਂ ਹੋਇਆਂ ਮੈਨੂੰ ਇਕੱਲੀ ਨੂੰ ਪੱਠਿਆਂ ਵਿੱਚ ਉਠਾ ਲਿਆ। ਬਲਾਤਕਾਰ ਕਰਨ ਦੀ ਮੇਰੇ ਨਾਲ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਉਹਨੇ ਵਿੱਚ ਉਹਦਾ ਪਿਓ ਵੀ ਆ ਗਿਆ, ਜਿਸ ਵਿੱਚ ਦੋ ਪਿਓ ਪੁੱਤਾਂ ਨੇ ਮੇਰੇ ਕੱਪੜੇ ਫਾੜ ਦਿੱਤੇ। ਮੈਨੂੰ ਬੇਹੱਦੋਂ ਬੇਇੱਜ਼ਤ ਕੀਤਾ ਗਿਆ ਹੈ।
ਉਹ ਤੁਹਾਡੇ ਵੱਲੋਂ ਪੁਲਿਸ ਜਦੋਂ ਬਿਆਨ ਕੀਤੇ ਨੇ ਤੁਹਾਡੇ ਪੁਲਿਸ ਨੇ?
ਹਾਂਜੀ, ਪੁਲਿਸ ਨੇ ਬਿਆਨ ਵੀ ਹੋਏ ਨੇ, ਮੇਰਾ ਮੈਡੀਕਲ ਰਿਪੋਰਟ ਵੀ ਕੱਟੀ ਹੋਈ ਹੈ।
ਫਿਰ ਕੋਈ ਪਰਚਾ ਕੀਤਾ ਨਹੀਂ?
ਕੋਈ ਪਰਚਾ ਨਹੀਂ ਕੀਤਾ ਸਰ।
ਕਿਹੜੇ ਥਾਣੇ ਵਾਲਿਆਂ ਨੇ ਦਿੱਤੀ?
ਮਮਦੋਟ ਥਾਣੇਦਾਰ
ਕਿਹਨੇ ਬਿਆਨ ਕੀਤੇ ਤੁਹਾਡੇ?
ਰਾਮ ਪ੍ਰਕਾਸ਼ ਸਿੰਘ।
ਅੱਛਾ, ਕੋਈ ਪਰਚਾ ਨਹੀਂ ਕੀਤਾ?
ਪਰਚਾ ਨਹੀਂ ਕੀਤਾ ਗਿਆ, ਉਹਦੇ ਤੇ ਵੀ ਕਾਰਵਾਈ ਕੀਤੀ ਜਾਵੇ।
ਉਲਟਾ ਤੁਹਾਡੇ ਤੇ ਕੀਤੀ ਜਾ
ਹਾਂ, ਉਲਟਾ ਸਾਡੇ ਤੇ ਹੀ ਪਰਚਾ ਛੱਬੀ ਦਾ ਬਣਾ ਕਟਾ ਦਿੱਤਾ ਅਸੀਂ।
ਕਿਹਨੇ ਕਰਾਇਆ?
ਰਾਮ ਸਿੰਘ ਨੇ।
ਕਿਸ ਤਰ੍ਹਾਂ ਦਾ ਪਰਚਾ ਕਰਾਇਆ ਤੁਹਾਡੇ?
ਪਰਚਾ ਇਸ ਤਰ੍ਹਾਂ ਦਾ ਕਟਾਇਆ, ਆਪ ਖੁਦ ਸੱਟਾਂ ਲਾ ਤੇ ਬਾਂਹ ਤੋੜ ਤੇ ਮੇਰੇ ਨਾ ਸਾਡੇ ਮੇਰੇ ਪਰਿਵਾਰ ਦਾ ਪਾ ਦਿੱਤਾ ਨੇ, ਜਿਸ ਵਿੱਚ ਮੇਰਾ ਵੀਰਾ ਵੀ ਵਿਆਹ ਸੀ ਉਸ ਟਾਈਮ ਤੇ, ਮੇਰਾ ਪਰਿਵਾਰ ਕੋਲ ਹੀ ਨਹੀਂ ਸੀ।
ਇੱਕ ਹਾਂਜੀ।
ਮੇਰਾ ਪਰਚਾ ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਰਿਸ਼ਵਤ ਦੇ ਕੇ।
ਹੋਰ ਕੀ ਮੰਗ ਹੈ ਭਗਵੰਤ ਮਾਨ ਤੋਂ ਤੁਹਾਡੀ?
ਮੇਰੀ ਇਹ ਮੰਗ ਹੈ ਕਿ ਮੈਨੂੰ ਇਨਸਾਫ ਦਿਲਾਇਆ ਜਾਏ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਮੁਖਤਿਆਰ ਸਿੰਘ।
ਪਿਆਰ ਸਿੰਘ, ਜਿਹੜਾ ਤੁਹਾਡੇ ਤੇ ਪਰਚਾ ਦਰਜ ਹੋਇਆ ਹੈ ਚੌਵੀ ਪੱਚੀ ਦਾ, ਕੀ ਕਾਰਨ ਸੀ?
ਵੇਖੋ ਜੀ, ਜੋ ਚੌਵੀ ਪੱਚੀ ਦਾ ਪਰਚਾ ਹੋਇਆ ਹੈ, ਉਹ ਨਜਾਇਜ਼ ਹੋਇਆ, ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ ਹੈ।
ਕਿਹਨੇ ਕਰਵਾਇਆ ਤੁਹਾਡੇ?
ਇਹ ਹੈਗਾ ਸੀਗਾ ਜੰਗੀ ਰਾਮ ਸਿੰਘ ਪੁੱਤਰ ਸਰਦਾਰ ਜੰਗੀਰ ਸਿੰਘ ਜੀ।
ਹੂੰ।
ਉਸ ਦਿਨ ਸੀ ਸੱਤ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਬਾਈ। ਉਸ ਦਿਨ ਮੈਂ ਸਿਵਾ ਸੁਬਾਹ ਛੇ ਵਜੇ ਦੇ ਕਰੀਬ ਡੇਰੇ ਵਿਖੇ ਬਿਆਸ ਸੇਵਾ 'ਤੇ ਪਹੁੰਚ ਚੁੱਕਿਆ ਸੀਗਾ। ਹਾਂਜੀ।
ਕੀ ਪ੍ਰੂਫ ਸੀਗੇ ਤੁਹਾਡੇ ਕੋਲ?
ਮੇਰੇ ਕੋਲ ਉੱਥੋਂ ਦੀ ਜੋ ਨੋਮੀਨਾ ਰੋਲ ਹੋਤਾ ਹੈ, ਉਹ ਜੋ ਲਿਸਟ ਹੈ, ਉਹ ਮੇਰੇ ਕੋਲ ਲਿਸਟ ਵੀ ਹੈਗੀ ਹੈ, ਜਿਹਦੇ ਵਿੱਚ ਮੇਰੇ ਨਾਲ ਤੇਰ੍ਹਾਂ ਬੰਦੇ ਹੋਰ ਗਵਾਹ ਹੈਗੇ ਆ ਜੀ।
ਹਾਂ। ਅੱਛਾ, ਤੇ ਤੁਹਾਡੇ ਤੇ ਜਿਹੜਾ ਪਰਚਾ ਦਰਜ ਕੀਤਾ ਗਿਆ, ਕਿਸ ਤਰ੍ਹਾਂ ਕੀਤਾ ਗਿਆ, ਕੀ ਕਾਰਨ ਸੀ?
ਹਾਂਜੀ। ਇਹ ਕਾਰਨ ਵੇਖੋ ਜੀ, ਇਹ ਸੀਗਾ ਸਾਡਾ ਕੋਈ ਪੈਲੀ ਦਾ ਝਗੜਾ ਸੀਗਾ। ਇਹਨਾਂ ਤੋਂ ਅਸੀਂ ਤਿੰਨ ਕਨਾਲਾਂ ਜ਼ਮੀਨ ਲਈ ਵੀ ਸੀ ਗਹਿਣੇ, ਜਿਹਦਾ ਕਿ ਅਸੀਂ ਪੰਚਾਇਤ ਮੈਂਬਰਾਂ ਨੇ ਲਿਖ ਕੇ ਕੋਰੇ ਕਾਗਜ਼ 'ਤੇ ਲਿਖਿਆ ਹੋਇਆ ਸੀਗਾ, ਡੇਢ ਲੱਖ ਰੁਪਏ ਇਹਨੂੰ ਅਸੀਂ ਦਿੱਤਾ ਸੀਗਾ।
ਹੂੰ। ਹੂੰ।
ਹਾਂਜੀ।
ਤੇ ਜ਼ਮੀਨ ਤੁਹਾਡੇ ਕੋਲ ਹੀ ਸੀਗੀ, ਗਹਿਣੇ ਲਈ?
ਹਾਂਜੀ, ਜ਼ਮੀਨ ਸਾਡੇ ਕੋਲ ਸੀਗੀ ਅਤੇ ਜ਼ਮੀਨ ਦੀ ਜਿਹੜੀ ਉਹ ਵਾਹੀ ਨਹੀਂ ਕਰਨ ਦਿੰਦੇ ਸੀ ਸਾਨੂੰ। ਵਾਹੀ ਕਰਦੇ ਸੀ ਅਤੇ ਲੜਾਈ ਲੜਦੇ ਸੀਗੇ, ਅਤੇ ਉਸ ਤੋਂ ਪਿੱਛੇ ਨਾ ਅਸੀਂ ਵਾਹੀ ਕੀਤੀ ਅਤੇ ਸਾਡੀ ਪੈਲੀ।
ਉਸ ਤੋਂ ਬਾਅਦ ਕੀ ਹੋਇਆ ਤੁਹਾਡੇ ਨਾਲ? ਜਿਹੜਾ ਪਰਚਾ ਕੀਤਾ ਗਿਆ, ਕੀ ਲੜਾਈ ਦਾ ਪਾ ਕੇ ਕੀਤਾ ਗਿਆ?
ਹਾਂਜੀ, ਇਹ ਲੜਾਈ ਦਾ ਪਾ ਕੇ ਕੀਤਾ ਗਿਆ ਜੀ।
ਤੁਹਾਨੂੰ ਪਤਾ ਹੈ ਜਾਂ ਨਹੀਂ ਪਤਾ?
ਇਹ ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਉਸ ਟਾਈਮ ਬਿਆਸ ਸੀਗਾ ਜੀ।
ਤੁਸੀਂ ਬਿਆਸ 'ਚ ਪਰਚਾ ਦਰਜ ਹੋ ਗਿਆ ਤੁਹਾਡੇ ਤੇ?
ਹਾਂਜੀ, ਇਹ ਵੇਖੋ ਜੀ, ਹੁਣ ਵੀ ਭਗਵੰਤ ਮਾਨ ਕਹਿ ਰਿਹਾ ਹੈ ਜੀ ਝੂਠੇ ਪਰਚੇ ਨਹੀਂ, ਵਾਅਦਾ ਕੀਤਾ ਸੀਗਾ ਝੂਠੇ ਨਜਾਇਜ਼ ਪਰਚੇ ਨਹੀਂ ਹੋਣਗੇ, ਅਤੇ ਵੇਖੋ ਜੀ ਹੁਣ ਪਤਾ ਨਹੀਂ ਵੀ ਕਿਸ ਪੁਲਿਸ ਨੇ ਝੂਠਾ ਪਰਚਾ ਮੇਰੇ 'ਤੇ ਪੱਚੀ ਛੱਬੀ ਦਾ ਪਾ ਤਾ ਹੈ ਜੀ।
ਪਰ ਪੁਲਿਸ ਨੇ ਪੁਲਿਸ ਨੇ
ਅੱਜ ਮੈਂ ਸਵੇਰੇ ਇਹ ਆਪਣੇ ਮਦੋਟ ਵਿਖੇ ਜੀ।
ਕਿਹੜੀ ਕਿਹੜੀ ਪੁਲਿਸ ਨੇ ਕੀਤਾ? ਠੀਕ ਹੈ। ਹੁਣ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਮਾਨ ਸਾਹਿਬ?
ਹਾਂਜੀ। ਅਸੀਂ ਮਾਨ ਸਾਹਿਬ ਨੂੰ ਇਹੋ ਅਪੀਲ ਕਰਨਾ ਚਾਹੀਦਾ, ਇਹ ਕਹਿੰਦੇ ਸੀ ਕਿ ਝੂਠੇ ਪਰਚੇ ਨਹੀਂ, ਨਜਾਇਜ਼ ਜਿਹੜੇ ਧੱਕਾ ਹੋ ਰਿਹਾ ਨਹੀਂ ਕੀਤੇ ਜਾਣਗੇ। ਇਹ ਵੇਖੋ ਜੀ, ਹੁਣ ਮੇਰੇ ਨਾਲ ਤਾਂ ਧੱਕਾ ਹੋ ਗਿਆ ਜੀ।
ਹਾਂ, ਤੁਸੀਂ ਬਿ- ਬਿਆਸ ਬੈਠੇ ਤੁਹਾਡੇ?
ਉਸ ਉਸ ਟਾਈਮ ਮੈਂ ਤਾਂ ਵਿਆਹ ਸੀਗਾ, ਮੈਨੂੰ ਤਾਂ ਪਤਾ ਨਹੀਂ ਗਾ, ਅਤੇ ਮੈਂ ਇੱਕ ਦਿਨ ਬਾਅਦ ਵਿੱਚ ਆਇਆ ਘਰੇ ਵਾਪਸ।
ਠੀਕ। ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ?
ਪਈ ਲਈ ਹੋਈ ਹੈ ਜੀ ਉਹਨਾਂ ਨੂੰ, ਜੋ ਮੇਰੇ 'ਤੇ ਜਾਂ ਜਾਂਚ ਮੇਰੀ ਜਾਂਚ ਕੀਤੀ ਜਾਵੇ, ਜੋ ਮੇਰੇ 'ਤੇ ਨਜਾਇਜ਼ ਹੈ ਪਰਚਾ ਹੈ ਉਹਨੂੰ ਰੱਦ ਕੀਤਾ ਜਾਵੇ।
ਜਾਂਚ ਜਾਂਚ
ਮੇਰਾ ਨਾਂ ਜੀ ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ, ਜਿਹੜਾ ਪਰਚਾ ਦਰਜ ਹੋਇਆ, ਕਿਹਨੇ ਕਰਾਇਆ ਤੇ ਕਿਵੇਂ ਹੋਇਆ, ਕੀ ਕਾਰਨ?
ਇਹ ਜੀ ਕਾਰਨ ਸਾਡਾ ਅਸਾਂ ਪੈਲੀ ਲਈ ਵੀ ਸੀ ਜੀ ਜੰਗੀਰ ਸਿੰਘ ਰਾ ਕੋਲੋਂ ਜੀ ਗਹਿਣੇ ਤਿੰਨ ਕਨਾਲਾਂ, ਅੱਜ ਤੋਂ ਡੇਢ ਸਾਲ ਪਹਿਲੇ।
ਹੂੰ ਹੂੰ
ਇਹ ਕੋਰੇ ਕਾਗਜ਼ 'ਤੇ ਪੰਚਾਇਤ ਰਾਹੀਂ ਲਿਖਾ ਗਿਆ ਸੀ ਅਤੇ ਜੋ ਅਸੀਂ ਵਾਹ ਰਹੇ ਸੀ,
ਹਾਂਜੀ।
ਉਹ ਅਸੀਂ ਵਾਹ ਰਹੇ ਸੀ ਅਤੇ ਉਹਦੇ ਵਿੱਚ ਸਾਡੇ ਪੱਠੇ ਸੀ ਬੀਜੇ ਵੇ, ਜੋ ਅਸੀਂ ਰੋਜ਼ ਵੱਢਦੇ ਸੀ।
ਹਾਂ। ਕੌਣ ਵੱਢਣ ਗਿਆ ਸੀ?
ਉੱਥੇ ਜੀ ਮੇਰੀ ਲੜਕੀ ਗਈ ਸੀ ਵੱਡੀ ਮਨਜੀਤ ਕੁੜੀ।
ਅੱਛਾ। ਕੀ ਕੀਤਾ ਗਿਆ?
ਇਹਦੇ ਨਾਲ ਮੁੰਡੇ ਨੇ ਧੱਕਾਸ਼ਾਹੀ ਕੀਤੀ ਏ, ਉੱਥੇ ਆ ਕੇ ਤੇ ਵਿੱਚ ਪੱਠਿਆਂ ਦੇ ਗਲ ਪੈ ਗਿਆ
ਹੂੰ
ਕੁੜੀ ਦੇ, ਤੇ ਕੁੜੀ ਨਾਲ ਧੱਕਾ ਜ਼ਬਰਦਸਤੀ ਕੀਤੀ ਏ।
ਹੂੰ
ਉਸ ਤੋਂ ਬਾਅਦ ਕੁੜੀ ਨੇ ਰੌਲਾ ਰੱਪਾ ਪਾਇਆ ਤੇ ਆਸ-ਪਾਸ ਦੇ ਲੋਕਾਂ ਵੇਖਿਆ ਤੇ ਸਾਹਾਂ ਵੀ ਦੂਰੋਂ ਆਵਾਜ਼ ਸੁਣੀ ਏ, ਮਿਰਚਾਂ ਤੋੜਦੇ ਸੀ, ਉੱਧਰੋਂ ਭੱਜੇ ਹਾਂ ਤੇ ਦੋਸ਼ੀ ਭੱਜ ਕੇ ਦੋ ਜਣੇ ਛੱਡ ਕੇ ਤੇ
ਹਾਂਜੀ, ਕੀ ਹੋਇਆ ਸੀ? ਫਿਰ ਉਹ ਭੱਜਣ ਲੱਗਿਆ?
ਦੋਸ਼ੀ ਜਿਹੜੇ ਸੀ ਵੇਖ ਕੇ ਤੇ ਆਪਦੇ ਘਰ ਨੂੰ ਛਾ ਭੱਜ ਗਏ ਨੇ ਤੇ ਕੁੜੀ ਭੱਜ ਕੇ ਘਰੇ ਆਈ ਜੀ।
ਹੂੰ ਹੂੰ
ਕੁੜੀ ਦੇ ਕੱਪੜੇ ਫਾੜੇ ਗਏ ਨੇ ਤੇ ਜ਼ਬਰਦਸਤੀ ਧੱਕਾ ਕੀਤਾ ਗਿਆ ਹੈ ਤੇ ਜੋ ਪੁਲਿਸ ਏ ਉਸ ਨੇ ਸਾਡਾ ਕੇਸ ਦਬਾਉਣ ਦੀ ਬਜਾਏ ਸਾਡੇ 'ਤੇ ਉਲਟਾ ਕੇਸ ਕੀਤਾ ਗਿਆ ਹੈ।
ਕਾਹਦਾ ਕਰਤਾ ਹੈ ਤੁਹਾਡੇ ਤੇ?
ਸਾਡੇ 'ਤੇ ਪੱਚੀ ਛੱਬੀ ਦਾ ਕੇਸ ਕੀਤਾ ਗਿਆ ਹੈ।
ਉਹਨਾਂ ਦੂਜੀ ਪਾਰਟੀ ਵੱਲੋਂ ਕੀਤਾ ਗਿਆ?
ਦੂਜੀ ਪਾਰਟੀ ਨੇ ਜੀ ਸਾਨੂੰ ਦਬਾਉਣ ਵਾਸਤੇ ਪੁਲਿਸ ਵਾਲਿਆਂ ਸਾਡੇ 'ਤੇ ਕੇਸ ਕਰ ਦਿੱਤਾ ਹੈ।
ਪੁਲਿਸ ਦੀ ਮਿਲੀ ਭੁਗਤ ਨਾਲ ਹੋਇਆ? ਪੁਲਿਸ ਦੀ ਮਿਲੀ ਭੁਗਤ ਨਾਲ ਹੋਇਆ?
ਹਾਂਜੀ, ਪੁਲਿਸ ਦੀ ਮਿਲੀ ਭੁਗਤ ਨਾਲ ਹੋਇਆ ਹੈ ਸਾਡੇ 'ਤੇ। ਸਾਡਾ ਤੇ ਸਾਡੇ ਪਰਚੇ ਦਾ ਕੋਈ ਇਹਨਾਂ ਨਹੀਂ ਹੱਲ ਕੀਤਾ ਕੋਈ ਅਜੇ ਤੱਕ ਸਾਡਾ।
ਹੁਣ ਤੁਸੀਂ ਭਗਵੰਤ ਮਾਨ ਤੋਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਭਗਵੰਤ ਮਾਨ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਅੱਗੇ ਕਹਿੰਦੇ ਸੀ ਵੀ ਕੋਈ ਕਿਸੇ ਨਾਲ ਧੱਕਾ ਨਹੀਂ ਗਰੀਬ ਨਾਲ ਕੀਤਾ ਜਾਏਗਾ, ਤੇ ਸਾਡੇ ਨਾਲ ਗਰੀਬਾਂ ਨਾਲ ਧੱਕਾ ਕੀਤਾ ਜਾ ਰਿਹਾ।
ਹਾਂ।
ਨਾ ਤਾਂ ਸਾਡੇ ਪੈਸੇ ਮੋੜੇ ਨੇ ਤੇ ਨਾ ਹੀ ਸਾਡੇ ਤੋਂ ਪੈਲੀ ਵੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜੋ ਵੀ ਪੰਚਾਇਤ ਹੈ ਉਸ ਤੋਂ ਪੁੱਛਿਆ ਵੀ ਜਾ ਸਕਦਾ ਹੈ।
ਲੜਕੀ ਦਾ ਨਿਆਂ ਨਹੀਂ ਦਿੱਤਾ ਗਿਆ ਤੁਹਾਨੂੰ?
ਤੇ ਸਾਨੂੰ ਕੋਈ ਅਜੇ ਲੜਕੀ ਦਾ ਨਿਆਂ ਨਹੀਂ ਦਿੱਤਾ ਗਿਆ, ਸਾਨੂੰ ਉਲਟਾ ਪੁਲਿਸ ਦਬਾ ਕੇ ਸਾਡੇ 'ਤੇ ਪਰਚਾ ਕਰ ਰਹੀ ਹੈ।
ਕਿਹੜੇ ਥਾਣੇ ਵਾਲੇ ਕਰ ਰਹੇ ਨੇ?
ਥਾਣਾ ਮਮਦੋਟ ਵਾਲੇ ਜੀ।
ਹੁਣ ਮੰਗ ਹੈ ਇਹਨਾਂ ਤੇ ਕਾਨੂੰਨੀ ਕਾਰਵਾਈ ਦੀ।
ਸਾਡੀ ਮੰਗ ਇਹ ਵੀ ਇਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਕੀ ਇਹ ਪਿੰਡ ਦਾ ਤੇ ਇਹਨਾਂ ਨੇ ਮੱਖਿਆ ਸਿੰਘ?
ਇਹਨਾਂ ਜੋਗਿੰਦਰ ਸਿੰਘ ਨੇ ਜ਼ਮੀਨ ਲਈ ਸੀ ਤਿੰਨ ਕਨਾਲਾਂ ਜੰਗੀਰ ਸਿੰਘ ਕੋਲੋਂ। ਮੈਂ ਮੌਕੇ 'ਤੇ ਜਦੋਂ ਪੈਸੇ ਦਿੱਤੇ ਨੇ, ਡੇਢ ਲੱਖ ਦਿੱਤਾ ਨੇ ਮੇਰੇ ਕੋਲ, ਅਤੇ ਮੈਂ ਮੌਕੇ 'ਤੇ ਹੈਗਾ ਸੀ, ਲਿਖਿਆ ਵੀ ਇਹ ਘਰੇ।
ਹੂੰ
ਅਤੇ ਉਦੋਂ ਬਾਅਦ 'ਚ ਸਾਲ ਬਾਅਦ ਇਹਨਾਂ ਕੀਤੀ ਸੀ ਲਿਖ ਕੇ, ਅਤੇ ਉਦੋਂ ਬਾਅਦ ਇਹਨਾਂ ਰੌਲਾ ਪਾ ਲਿਆ ਵੀ ਅਸੀਂ ਪੈਲੀ ਛਡਾਉਣੀ। ਮੈਂ ਜਾਂਦਾ ਰਿਹਾ ਅਤੇ ਕਹਿੰਦੇ ਪੈਸੇ ਦੇਣੇ ਅੱਜ ਨਹੀਂ ਕੱਲ੍ਹ ਨੂੰ ਦੇਣੇ। ਮੈਂ ਛੇ ਮਹੀਨੇ ਜਾਂਦਾ ਰਿਹਾ। ਜੋਗਿੰਦਰ ਸਿੰਘ ਨੇ ਜ਼ਮੀਨ ਲਈ ਸੀ ਗਹਿਣੇ ਅਤੇ ਮੈਂ ਛੇ ਮਹੀਨੇ ਜਾਂਦਾ ਰਿਹਾ। ਉਦੋਂ ਬਾਅਦ ਵਿੱਚ ਇਹਨਾਂ ਮਤਲਬ ਵੇਰਨ ਲੱਗ ਪਏ, ਕਹਿੰਦੇ ਪੈਲੀ ਨਹੀਂ ਵਾਹੁਣ ਦੇਣੀ, ਪੱਠੇ ਛੇਤੀ ਵੱਢੇ, ਅਸੀਂ ਤੱ ਕਬਜ਼ਾ ਕਰਨਾ ਹੈ, ਉਹ ਕਰਨਾ ਹੈ। ਇਹਨਾਂ ਮਤਲਬ ਇਹ ਨਾ ਕਿਸੇ ਗੱਲ 'ਤੇ ਨਹੀਂ ਆਏ।
ਕੀ ਲੜਕੀ ਨਾਲ ਵੀ ਕੋਈ ਮਾੜੀ ਹਰਕਤ ਕੀਤੀ ਗਈ?
ਹਾਂਜੀ, ਉਹ ਬਾਅਦ 'ਚ ਮਤਲਬ ਕੀਤੀ ਗਈ ਸੀ। ਇਹ ਜ਼ਮੀਨ ਇਹਨਾਂ ਪੱਠੇ ਬੀਜੇ ਨੇ, ਇਹ ਪੱਠੇ ਵੱਢਣ ਗਈ ਸੀ ਅਤੇ ਉੱਥੇ, ਹਾਂਜੀ, ਮਨਜੀਤ ਕੌਰ ਗਈ ਸੀ ਪੱਠੇ ਵੱਢਣ ਅਤੇ ਉੱਥ ਉੱਥੇ ਇਹਨਾਂ ਦੀ ਲੜਾਈ ਹੋਈ ਹੈ, ਧੱਕਾਸ਼ਾਹੀ ਕੀਤਾ ਗਿਆ ਹੈ ਅਤੇ ਇਹ
ਲੜਕੀ ਇਹਨਾਂ ਦੀ? ਹੂੰ।
ਅੱਛਾ, ਉਸ ਤੋਂ ਬਾਅਦ ਇਹਨਾਂ ਨੇ ਪਿਓ ਪੁੱਤਰਾਂ ਨੇ ਲੜਕੀ ਨੂੰ ਕੁੱਟਮਾਰ ਵੀ ਕੀਤੀ?
ਹਾਂਜੀ।
ਤੇ ਕੋਈ ਮਾਮਲਾ ਨਹੀਂ ਦਰਜ ਹੋਇਆ ਲੜਕੀ ਵੱਲੋਂ ਉਹਨਾਂ ਇਹਨਾਂ ਨੂੰ ਕੀ ਦਬਾਇਆ ਜਾ ਰਿਹਾ?
ਨਹੀਂ ਜੀ। ਇਹਨਾਂ ਨੂੰ ਇਹ ਪੁਲਿਸ ਦੀ ਮਿਲੀ ਭੁਗਤ ਨਾਲ ਦਬਾਇਆ ਜਾ ਰਿਹਾ ਹੈ। ਅਤੇ ਇਹ ਮਮਦੋਟ।
ਕਿਹੜੇ ਥਾਣੇ ਵਾਲੇ ਨੇ?
ਇਹਨਾਂ ਜੋਗਿੰਦਰ ਸਿੰਘ ਨੇ ਪਹਿਲਾਂ ਵੀ ਦਰਖਾਸ਼ਾਂ ਦਿੱਤੀਆਂ ਨੇ ਵੀ।
ਕੀ ਧੱਕਾ ਪੁਲਿਸ ਕਰ ਰਹੀ ਇਹਨਾਂ ਦੇ ਕੀ?
ਹਾਂਜੀ ਹਾਂਜੀ।
ਤੇ ਹੁਣ ਕੀ ਮੰਗ ਹੈ ਸਰਕਾਰ ਤੋਂ ਇਹਨਾਂ ਦੇ?
ਸਰਕਾਰ ਤੋਂ ਇਹੋ ਹੀ ਮੰਗ ਹੈ ਵੀ ਇਹਨਾਂ ਨੂੰ ਪਰਚੇ ਰੱਦ ਕੀਤੇ ਜਾਵਣ ਅਤੇ ਜਿਹੜੇ ਪੈਸੇ ਲਏ ਨੇ ਉਹ ਵਾਪਸ ਕੀਤੇ ਜਾਵਣ।
ਠੀਕ, ਬਣਦੀ ਕਾਨੂੰਨੀ ਕਾਰਵਾਈ।
ਹਾਂਜੀ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੁੱਟਮਾਰ ਦਾ ਜਿਹੜਾ ਮਾਮਲਾ ਆਇਆ, ਕੀ ਮਾਮਲਾ ਸੀ?
ਮਾਮਲਾ ਇਹ ਆ ਵੀ ਤਿੰਨ ਕਨਾਲ ਜ਼ਮੀਨ ਦਾ ਸ- ਪੰਚਾਇਤੀ ਜਿਹੜੀ ਆ ਕਬਜ਼ੇ ਵਾਲੀ ਜ਼ਮੀਨ ਆ, ਉਹਦਾ ਝਗੜਾ। ਉਹਦੇ ਵਿੱਚ ਰਾਮ ਸਿੰਘ ਹੋਣੀ ਜਿਹੜੇ ਆ, ਉਹਨਾਂ ਦੀ ਜ਼ਮੀਨ ਆ, ਕਬਜ਼ਾ ਪਹਿਲਾਂ ਦਾ ਸੀ, ਪਰ ਦੂਸਰੀ ਪਾਰਟੀ ਜੋਗਿੰਦਰ ਸਿੰਘ ਹੋਣੀ ਇੱਕ ਲੱਖ ਪੰਜਾਹ ਹਜ਼ਾਰ ਵਿੱਚ ਲਈ ਸੀ ਉਹਨਾਂ ਤੋਂ, ਅਤੇ ਉਹ ਪੈਸੇ ਵੀ ਵਾਪਸ ਕਰਤੇ, ਪਰ ਉਹ ਜ਼ਮੀਨ ਨਹੀਂ ਛੱਡਣ ਲੱਗੇ ਸੀ। ਉਹਨਾਂ ਕਈ ਵਾਰੀ ਛਡਾਉਣ ਬਾਰੇ ਪੰਚਾਇਤ ਵੀ ਇਕੱਠੀ ਕੀਤੀ ਆ, ਜਿਸ ਕਰਕੇ ਫਿਰ ਇਹਦਾ ਦੀ ਲੜਾਈ ਹੋ ਗਈ। ਰਾਮ ਸਿੰਘ ਅਤੇ ਉਹਦੇ ਪਿਤਾ ਜੰਗੀਰ ਸਿੰਘ ਤੇ ਕਾਫੀ ਸੱਟਾਂ ਲੱਗ ਗਈਆਂ, ਜਿਨ੍ਹਾਂ 'ਤੇ ਮਾਮਲਾ ਦਰਜ ਕੀਤਾ ਗਿਆ। ਮੁਕੱਦਮਾ ਨੰਬਰ ਅੱਸੀ ਮਿਤੀ ਵੀਹ ਪੰਜ ਬਾਈ, ਅਪਰਾਧ ਧਾਰਾ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਚੌਂਤੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ।
ਇਹਨਾਂ ਦਾ ਮੁਕੱਦਮਾ ਕਿੰਨਿਆਂ ਦਾ ਦਰਜ ਕੀਤਾ?
ਇਹ ਮੁਕੱਦਮੇ 'ਚ ਟੋਟਲ ਛੇ ਆ, ਛੇ ਆਦਮੀ।
ਮੁਖਤਿਆਰ ਸਿੰਘ ਦੀ ਲੜਕੀ ਵੱਲੋਂ ਵੀ ਕੋਈ ਕਰਾਇਆ ਗਿਆ ਸੀਗਾ ਉਹਨਾਂ ਦੇ?
ਹਾਂਜੀ, ਉਹਦੀ ਲੜਕੀ ਵੱਲੋਂ ਆ ਵੀ ਮੇਰੇ ਨਾਲ ਕੁੱਟਮਾਰ ਕੀਤੀ ਹੈ, ਮੇਰੇ ਕੱਪੜਿਆਂ ਦਾ ਜਿਹੜਾ ਪਾੜਿਆਂ ਦਾ ਜ਼ਿਕਰ ਕੀਤਾ ਉਹਨਾਂ।
ਉਹਨਾਂ ਵੱਲੋਂ ਕੋਈ ਕ੍ਰਾਸ ਕੇਸ ਹੋਇਆ?
ਹਾਂਜੀ, ਕ੍ਰੋਸ ਕੇਸ ਉਹਨਾਂ ਵੱਲੋਂ ਵੀ ਕਰ ਰਹੇ ਹਾਂ। ਅੱਜ ਉਹਨਾਂ ਵੱਲੋਂ ਕ੍ਰੋਸ ਕੇਸ ਕੀਤਾ ਜਾਏਗਾ।
ਠੀਕ, ਅਗਲੀ ਕਾਰਵਾਈ ਸਰ?
ਅਗਲੀ ਕਾਰਵਾਈ ਅਮਲ ਵਿੱਚ ਲਿਆ ਕੇ ਦੋਸ਼ੀਆਂ ਨੂੰ ਫੜ ਕੇ ਬੰਦ ਹਵਾਲਾਤ ਕਰਾਇਆ ਜਾਏਗਾ।
ਠੀਕ।